ਇਹ ਤਾਂ ਟੈਲੀਵਿਜ਼ਨ ਵੱਡਾ ਚਾਹੁੰਦਾ ਬੰਦਾ ਇਹ ਕੋਲ ਪੁਲਿਸ ਤੋਂ ਲੈ ਕੇ ਆਇਆ ਪ੍ਰੋਫੈਸਰ ਅੰਦਰ ਲੈ ਕੇ ਚਾ ਜਾਂਦੇ ਆਹ ਹਾਲਾਤ ਨੇ ਪੰਜਾਬ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਆ ਇਹ ਵਿਚਾਰੇ ਲੋਕ ਅਸੀਂ ਖੜੇ ਆ ਰਾਵੀ ਦੇ ਕੰਢੇ ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ ਤੁਸੀ ਵਾਂ ਟੁੱਟਿਆ ਤੇ ਅਸੀਂ ਪਿੰਡ ਖੜੇ ਆ ਇੱਕ ਪਿੰਡ ਦੇ ਢੋਨੇਵਾਲ ਪਿੰਡ ਆ ਗੁਰਦਾਸ ਹਲਕਾ ਗੁਰਦਾਸਪੁਰ ਜ਼ਿਲ੍ਹਾ ਤੇ ਮੇਰੇ ਪਿੱਛੇ ਆਹ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ 1.5 ਕਰੋੜ ਰੁਪਇਆ ਲਾਇਆ 1.5 ਕਰੋੜ ਰੁਪਇਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇੱਕ ਘਰ ਪਾਇਆ ਇਹਨੇ ਕੋਠੀ ਪਾਈ ਆ ਤੇ ਜਿਹੜੀ ਆ ਤੁਸੀ ਵਾਂ ਟੁੱਟਣ ਕਰਕੇ ਬਹਿ ਗਈ ਆ ਰੁੜ ਗਈ ਆ ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ ਮੇਰੇ ਇੱਧਰਲੇ ਪਾਸੇ 15 ਫੁੱਟ ਪਾਣੀ ਵਹਿੰਦਾ ਇੱਥੇ ਆ ਹਾਲਾਤ ਨੇ ਇਹ ਇਹ ਪਾਣੀ ਸ਼ਾਇਦ ਮਨ ਲਾ 15 ਜਾਂ 20 ਦਿਨਾਂ ਹੀ ਰਹੀ ਜਾਣਾ ਤੁਰਿਆ ਜਾਣਾ 15 20 ਦਿਨ ਤੱਕ ਪਾਣੀ ਰੁਕਣਾ ਤੇ ਉਸ ਤੋਂ ਬਾਅਦ ਦੇ ਹਾਲਾਤ ਆਪਾਂ ਦੇਖ ਲਓ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲਓ ਚਰੀਆਂ ਚੁਰੀਆਂ ਕੁਮਾਰ ਕਮੂਦ ਸਭ ਡੁੱਬ ਗਏ ਆ ਘਾ ਡੁੱਬ ਗਏ ਸੀ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ ਕਿਹੜੇ ਕਿਹੜੇ ਪਿੰਡਾਂ ਜਾਪਾ ਗਏ ਕਿ ਕਿਨਾ ਸੀ ਸਿੰਘਪੁਰਾ ਸ਼ਾਮਪੁਰਾ ਸੰਗਪੁਰਾ ਸ਼ਾਮਪੁਰਾ ਮਾਸੀ ਵਾਲਾ ਮਾਸੀ ਵਾਲਾ ਮਾਸੀ ਵਾਲਾ ਜੱਟਾ ਵਸਿਆ ਜੱਟਾ ਵਸੀਆਂ ਇਨ੍ਹਾਂ ਪਿੰਡਾਂ 'ਚ ਅਸੀਂ ਗਏ ਆ ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ ਐਡਾ ਕੀ ਮਾੜਾ ਹਾਲ ਆ ਇੱਥੇ ਅਜ ਨਾਲੇ ਤੱਕ ਸਾਰਾ ਇਹ ਮੰਡ ਦਾ ਏਰੀਆ ਵਾਜੀ ਦਾ ਸਾਰਾ ਮੰਡ ਦਾ ਇਲਾਕਾ ਰੁੜ ਚੁੱਕਿਆ ਹੈ ਇਹ ਬੰਦੇ ਬਾਈ ਐਂ ਲਾ ਲੋ ਵੀ 10 15 ਸਾਲ ਤਾ ਨਹੀਂ ਆਉਣੇ ਜਿਹੜੇ ਬੰਦੇ ਨੇ ਯਾਰ ਮਿਹਨਤ ਮੁਸ਼ਕਲ ਕਰਕੇ ਇਤਰਾ ਪ੍ਰਾਈਸ ਲਈ ਨੋਹਾਂ ਸਾਲਾਂ ਬਾਅਦ ਆਇਆ ਕੱਲ ਆ ਵੀ ਕੱਲ ਵੀ ਉਹ ਪਾਪਾ ਇਹਨਾਂ ਨੇ ਸਹੀ ਗੱਲ ਮੰਗਵਾ ਲਿਆ ਲੋਕਾਂ ਨੇ ਕੁਝੇ ਬਾਈਆਂ ਬਣਾ ਬਣਾ ਪਾਜੀ ਕੋਈ ਨਹੀਂ ਆਇਆ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਕਿ ਉਹ ਪਾਣੀ ਦਾ ਵਹਾਅ ਇੰਨਾ ਤੇਜ਼ਾ ਸਾਡੇ ਪੈਰ ਚੱਕਦਾ ਪਾਣੀ ਖੜ ਨਹੀਂ ਹੁੰਦਾ ਪਾਣੀ ਥੱਲੋਂ ਐ ਮਾਰਦਾ ਠੱਕਾ ਤਾਂ ਜਾਣੇ ਮੈਂ ਗੱਲ ਥੋੜੇ ਨਾਲ ਇਹ ਕਰਨੀ ਆ ਯਾਰ ਅੱਜ ਪੰਜਾਬ ਦੇ ਲੋਕਾਂ ਨਾਲ ਵੀ ਪੰਜਾਬ ਦੇ ਸਸਤਾਦਾਨਾਂ ਨਾਲ ਵੀ ਪੰਜਾਬ ਦੇ ਬੁੱਧੀਜੀਵੀਆਂ ਨਾਲ ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਨਾਲ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ ਪਹਿਲਾਂ 88 ਦੇ ਵਿੱਚ ਇਸ ਇਲਾਕੇ ਤੋਂ ਪਤਾ ਲੱਗਾ ਵੀ 88 ਜਿੰਨਾ ਹੜ ਆਇਆ ਉਦੋਂ ਵੀ ਦੱਸਦੇ ਵੀ 8-8 ਫੁੱਟ ਛੱਲਾ ਜਿਹੜੀਆਂ ਇੱਥੇ ਤਾਂ 15 12-12 ਫੁੱਟ ਛੱਲਾਈਏ 10-10 ਫੁੱਟ ਟਰੈਕਟਰ ਜਿਹੜੇ ਟਰੈਕਟਰ ਸੀਗੇ ਦੋ ਤੇ ਗੱਡੀ ਸੀਗੀ ਬਲੇਰੋ ਹਾਂਜੀ ਬਲੇਰੋ ਥੱਲੇ ਤਸ ਗਈ ਥੱਲੋਂ ਪਾਣੀ ਨੇ ਕਰਤੀ ਸਾਰੀ ਮਿੱਟੀ ਤੇ ਥੱਲੇ ਤਸ ਗਈ ਦੱਸਦਾ ਫੁੱਟ ਥੱਲੇ ਬੱਜਿਆ 88 ਤੋਂ ਬਾਅਦ ਇੰਨੇ ਹਾਲਾਤ ਜਿਹੜੇ ਮਾੜੇ ਤੇ ਚਿੰਤਾਜਨਕ ਬਣੇ ਆ ਇਸ ਇਲਾਕੇ ਦੇ ਬਾਈ 10-15 ਸਾਲ ਬੰਦੇ ਪੈਰਾਂ ਤੇ ਨਹੀਂ ਖੜੇ ਹੋਣੇ ਐਡਾ ਨੁਕਸਾਨ ਉਹ ਚਿੱਕਿਆ ਇੱਕ ਤਾਂ ਮੈਂ ਪਹਿਲੀ ਗੱਲ ਕਰਨੀ ਚਾਹੁੰਨਾ ਕਿ ਪੰਜਾਬ ਦੇ ਲੋਕੋ ਜਿੱਥੇ ਤੁਸੀਂ ਬੜੇ ਇਹੀ ਸਾਡੇ ਚ ਖਾਸੀਅਤਾਂ ਇਹੀ ਤਸਵੀਰ ਆ ਪੰਜਾਬ ਦੀ ਕਿ ਜਦੋਂ ਕਦੇ ਵਿਫਤਾ ਪੈਂਦੀ ਹੈ ਕਿਸੇ ਵੀ ਪਾਸੇ ਕਿਸੇ ਇਲਾਕੇ ਤੇ ਲੋਕਾਂ ਚ ਪਿੰਡਾਂ ਦੇ ਵਿੱਚ ਤਾਂ ਸਾਰਾ ਪੰਜਾਬ ਉੱਠ ਖੜਾ ਹੁੰਦਾ ਇਕੱਲਾ ਇਹ ਪੰਜਾਬ ਹੀ ਨਹੀਂ ਜਿੱਥੇ ਵੀ ਪੰਜਾਬੀ ਬੈਠਾ ਉੱਥੇ ਉਹ ਰੇਂਦਰ ਦਰਦ ਤੜਫ ਨਾਲ ਉਹ ਬੰਦਾ ਉੱਠਦਾ ਤੇ ਉਹ ਬੰਦਾ ਆਪਣੇ ਲੋਕਾਂ ਦੀ ਮਦਦ ਕਰਦਾ ਇਥੇ ਤੁਸੀਂ ਹੁਣ ਰਾਸ਼ਨ ਲੈ ਕੇ ਆ ਰਹੇ ਹੋ ਖਾਸ ਤੌਰ ਤੇ ਜਿੰਨਾ ਪਿੰਡਾਂ ਦੀ ਮੈਂ ਬਾਈ ਗੱਲ ਕੀਤੀ ਆ ਨਾ ਇੱਥੇ ਪਸ਼ੂ ਭੁੱਖੇ ਖੜੇ ਆ ਬਾਈ ਇੱਥੇ ਲੋੜ ਆ ਐਸ ਵੇਲੇ ਇਸ ਇਲਾਕੇ ਦੇ ਵਿੱਚ ਲੋੜ ਆ ਹਰੇ ਚਾਰੇ ਦੀ ਜੋ ਵੀ ਲਿਆ ਸਕਦੇ ਪਸ਼ੂਆਂ ਲਈ ਬਾਕੀ ਰੱਸ਼ਨ ਇੱਥੇ ਜਿਵੇਂ ਪਾਣੀ ਵਗੈਰਾ ਤੇ ਹੋਰ ਰੱਸ਼ਨ ਤਾਂ ਬਹੁਤ ਆ ਗਿਆ ਇੱਥੇ ਹਾਲਾਤ ਪਸ਼ੂਆਂ ਦੇ ਮਾੜੇ ਆ ਜਿਹੜੇ ਮੈਂ ਰਮਦਾਸ ਹਲਕੇ ਦੀ ਗੱਲ ਕਰਦਾ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ ਇੰਨਾ ਪਿੰਡਾਂ ਜਾਓ ਬਾਈ ਆਮ ਤੌਰ ਤੇ ਕੀ ਹੁੰਦਾ ਬੰਦੇ ਵੱਡੀਆਂ ਸੜਕਾਂ ਤੇ ਆਉਂਦੇ ਆ ਉਥੋ ਹੀ ਰਾਸ਼ਨ ਉੱਤੀ ਵਰਤਾ ਕੇ ਤੇ ਵਾਪਸ ਮੁੜ ਜਾਂਦੇ ਆ ਜੋ ਪਹਿਲੇ ਹੀ ਇਹ ਲੋਡ ਬੰਦਾ ਵਿਚਾਰਾ ਉਹ ਤੱਕ ਪਹੁੰਚਦਾ ਨਹੀਂ ਜਾਂ ਜਿਹੜਾ ਬੰਦਾ ਲੋਡ ਬੰਦਾ ਕਈ ਵਾਰੀ ਸ਼ਰਮ ਮਨ ਜਾਂਦਾ ਵੀਰ ਮੈਂ ਕਿਵੇਂ ਹੱਥ ੱਡੂੰਗਾ ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਉਹੀ ਲਟੇਰੇ ਖੜੇ ਆ ਵੀ ਵਧੀਆ ਲਾਹਾ ਲੈ ਲੋ ਕਿਉਂਕਿ ਇਹ ਜਿਹੜਾ ਹੜਾ ਇਹ ਹੜ ਕਈਆਂ ਨੂੰ ਐ ਵੀ ਰਾਸ ਆ ਜਾਂਦਾ ਮਾਰ ਮਾਰ ਬਹੁਤ ਨੂੰ ਜਾਂਦਾ ਬਰਬਾਦੀ ਬਹੁਤ ਦੀ ਕਰ ਜਾਂਦਾ ਪਰ ਇਹ ਜਿਵੇਂ ਸਿਆਸਤਦਾਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੇ ਕੰਮ ਆਉਣਾ ਉਹਨਾਂ ਨੇ ਕਹਿਣਾ ਉਹਦਾ ਕਰਤਾ ਜੀ ਉਹਨਾਂ ਨੇ ਕਹਿਣਾ ਉਹਦਾ ਕਰਤਾ ਮੈਂ ਇਹ ਵੀ ਗੱਲ ਕਰੂੰਗਾ ਕਿ ਕਰਨਾ ਕੀ ਚਾਹੀਦਾ ਜੱਜ ਇਹਨਾਂ ਸਮਿਆਂ ਦੇ ਵਿੱਚ ਹਾਲਾਤ ਕੀ ਨੇ ਤੇ ਮੰਗ ਕਿਹੜੀ ਚਾਹੀਦੀ ਆ ਹੱਕ ਦੀ ਗੱਲ ਕਿਹੜੀ ਚਾਹੀਦੀ ਉਹ ਵੀ ਮੈਂ ਗੱਲ ਤੁਹਾਡਾਂ ਨਾਲ ਸਾਂਝੀ ਕਰੂੰਗਾ ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਬਹੁਤੇ ਹੁਣ ਜਿਹੜੇ ਚੈਨਲ ਆ ਉਹਨਾਂ ਨੂੰ ਟੀਆਰਪੀ ਦਾ ਮਸਲਾ ਵਿਚਾਰੇ ਉਹ ਵੀ ਆ ਜਾਣਗੇ ਚਲੋ ਚੰਗੀ ਗੱਲ ਆ ਹਾਲਾਤ ਦਿਖਾਉਣੇ ਚੰਗੀ ਗੱਲ ਆ ਪਰ ਮੈਂ ਚੈਨਲਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ ਜਦੋਂ ਸੋਡੀ ਲੋੜ ਪੈਣੀ ਆ ਅਜ ਤੋਂ ਮਹੀਨੇ ਬਾਅਦ ਜਦੋਂ ਇਹ ਬਿਲਕੁਲ ਇੱਥੇ ਜਿਹੜੇ ਖੜੇ ਆ ਨਾ ਅਸੀਂ ਬਰੇਤੀ ਤੇ ਖ ਇਥੇ 8-8 10-10 ਫੁੱਟ 5-5 ਫੁੱਟ ਬ੍ਰੇਤੀ ਚੜ ਚੁੱਕੀ ਐ ਜਿਹੜੀਆਂ ਦਾ 20 ਸਾਲ ਨਹੀਂ ਚੱਕੀ ਜਾਣੀ ਕਿਉਂਕਿ ਅਸੀਂ ਰੋਡ ਕੀ ਪਿੰਡ ਚੱਕ ਕੇ ਆਏ ਸੀਗੇ 23 ਦੇ ਵਿੱਚ ਸਰਦੂਰਗੜ ਦੇ ਕੋਲੇ 8-10 ਫੁੱਟ ਬ੍ਰੇਤੀ ਜਿਹੜੀ ਜੇ ਘੱਗੜ ਟੁੱਟਿਆ ਸੀਗਾ ਉੱਥੇ ਘੱਟੋ ਘੱਟ 2-250 ਟਰੈਕਟਰ ਰੋਜ਼ ਚੱਲੇ 23 ਦਿਨ ਲੱਗੇ ਉਹਨਾਂ 23 ਦਿਨ ਕਈ ਲੱਖਾਂ ਦਾ ਤੇਲ ਮੱਚਿਆ ਸੈਂਕੜੇ ਢੋਲ ਮੱਚ ਗਏ ਹਜ਼ਾਰਾਂ ਟਰੈਕਟਰ ਤੋਂ ਚੱਲਿਆ ਤਾਂ 23 ਦਿਨਾਂ ਜਾ ਕੇ ਬ੍ਰੇਤੀ ਚੱਕੀ ਗਈ ਸੀ ਇਹਦਾ ਵਿਚਾਰੇ ਜੇ ਨਾ ਲੋਕਾਂ ਨੇ ਮਦਦ ਕੀਤੀ ਤਾਂ ਇਹਦਾ ਬੰਦਿਆ ਦੇ ਮੁੜ ਕੇ ਨਾ ਫਸਲਾਂ ਹੋਣਗੀਆਂ ਹੀ ਨਹੀਂ ਫਸਲ ਨਾਲ ਹੀ ਬਹਾਲ ਹੋਣਾ ਤੇ ਇੰਨਾ ਬਾਣਾ ਦੇ ਵਿੱਚ ਜ਼ਮੀਨਾਂ ਦੇ ਵਿੱਚ ਬ੍ਰੇਤੀ ਇੰਨੀ ਚੜ ਗਈ 5-5 7 ਦਾ 10 ਦਾ ਫੁੱਟ ਚੱਕੀ ਨਹੀਂ ਜਾਣੀ ਬਾਈ ਉਦੋਂ ਮਦਦ ਕਰਿਓ ਜਿੰਨੇ ਮੈਂ ਸਾਡੀਆਂ ਕੋਈ ਐਨ ਆਰ ਆਈ ਭਰਾ ਨੇ ਸਾਡੀਆਂ ਕੋਈ ਸੰਸਥਾਵਾਂ ਨੇ ਸਾਡੇ ਕੋਈ ਜਿਹੜੇ ਵੀ ਸਮਾਜ ਸੇਵੀ ਲੋਕ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਬਦ ਤੋਂ ਬਦ ਉਦੋਂ ਸਾਨੂੰ ਲੋੜ ਹੈ ਖਾਸ ਤੌਰ ਤੇ ਜਿੱਥੇ ਵੀ ਰਾਵੀ ਟੁੱਟਿਆ ਜਾਂ ਵਿਆਸ ਟਟਿਆ ਜਾਂ ਸਤਲੋ ਟਟਿਆ ਉਹਨਾਂ ਇਲਾਕਿਆਂ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਨਿਸ਼ਾਨਦੇਹੀ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਆਮ ਤੌਰ ਤੇ ਮੈਂ ਇੱਥੇ ਪਿਛਲੇ ਇੱਕ ਪਿੰਡ ਗਿਆ ਤੇ ਉੱਥੇ ਐਸਡੀਐਮ ਤੇ ਤਹਿਸੀਲਦਾਰ ਬੈਠੇ ਆ ਉਹ ਲਿਖ ਰਹੇ ਆ ਵੀ ਯਾਰ ਕਿਸ ਦਾ ਕੀ ਨੁਕਸਾਨ ਆ ਹੁਣ ਇਹੋ ਡਰਾਮਾ ਪਤਾ ਨਹੀਂ ਖਾਨਾਪੂਰਤੀ ਹਾਲਾਕਿ ਨੁਕਸਾਨ ਤਾਂ ਦੱਸੇ ਨਹੀਂ ਜਾਣਾ ਹੁਣ ਕੀ ਨੁਕਸਾਨ ਦੱਸਣਗੇ ਇਹਨਾਂ ਨੂੰ ਤਾਂ ਐ ਹੀ ਨਹੀਂ ਪਤਾ ਲੱਗਣਾ ਵੀ ਇਹ ਸਾਡੀ ਬੱਟ ਕਿੱਥੇ ਆ ਕਣਾ ਕਿਹੜਾ ਖੇਤ ਆ ਉਹੀ ਨਿਸ਼ਾਨਦੇਹੀ ਕਰਨ ਦੇ ਟਾਈਮ ਲੱਗ ਜੂ ਉੱਥੇ ਮੈਨੂੰ ਇੱਕ ਦੱਸਿਆ ਬਾਈ ਨੇ ਕਹਿੰਦਾ ਬਾਈ ਐਸੇ ਇੱਕ ਬੰਦਾ ਆਇਆ ਮੇਰੇ ਪਿੰਡ ਦਾ ਹੀ ਐ ਕਹਿੰਦਾ ਬਾਈ ਮੇਰੇ 25 ਡੰਗਰ ਰੁੱਢ ਦੇ ਕਹਿੰਦਾ ਆਇਆ ਉਹਦੇ ਕੋਲ ਇੱਕ ਗਾਇਨ ਸੀ ਇਹ ਵੀ ਜਿਹੜਾ ਲੋੜਬੰਦ ਪੀੜਤ ਬੰਦਾ ਹੜ ਪੀੜਤ ਕਿਹਨੂੰ ਕਹਿੰਦਾ ਹੜਣਾ ਪੀੜਤ ਐ ਇਹ ਲੋਕ ਪੀੜਤ ਨੇ ਉਹਨੇ ਨਿਸ਼ਾਨਦੇਹੀ ਕਰਕੇ ਪਿੰਡੋਂ ਪਿੰਡੀ ਜਾ ਕੇ ਆਪ ਪਹੁੰਚ ਕਰਕੇ ਗਟੇਰਿਆਂ ਦੇ ਹੱਥ ਨਾਲ ਤੇ ਜਾਓ ਉਹ ਵੀ ਬੈਠਿਆ ਦਾਲ ਲਾਉਣ ਨੂੰ ਵੀ ਹੁਣ ਆਉਣਗਾ ਰਸਣ ਆਊਗਾ ਪਤਾ ਨਹੀਂ ਕਿੰਨਾ ਘਾਟਾ ਦਾਲਾਂ ਪਾਣੀ ਪਤਾ ਨਹੀਂ ਕਿੰਨਾ ਜਮਾ ਕਰਕੇ ਵੇਚਣਾ ਸ਼ੁਰੂ ਕਰ ਦੇਣਗੇ ਸੋ ਮੈਂ ਇੱਕ ਬੇਨਤੀ ਇਹੀ ਕਰਨਾ ਵੀ ਇਸ ਇਲਾਕੇ ਦੇ ਵਿੱਚ ਆਓ ਬਾਈ ਪਿੰਡਾਂ 'ਚ ਨਿਕਲੋ ਪਿੰਡਾਂ ਜਾ ਕੇ ਪਤਾ ਲੱਗਦਾ ਹਾਲਾਤ ਕੀ ਆ ਅਗਲੀ ਗੱਲ ਮੈਂ ਕਰਨੀ ਚਾਹੁੰਨਾ ਜਿਹੜੀ ਗੱਲ ਮੈਂ ਅਗਲੀ ਕਰਨੀ ਚਾਹੁੰਨਾ ਵੀ ਇੱਧਰ ਪੰਜਾਬ ਦੇ ਹਾਲਾਤ ਦੇਖ ਲਓ ਆਪਾਂ ਆਹ ਦੇਖੋ ਸਾਡੇ ਆ ਪਾਣੀ ਵਧਦਾ ਤੁਰਿਆਂ ਦਾ ਪੱਧਰ ਅ ਦਿਨੋਂ ਦਿਨ ਹੌਲੀ ਹੌਲੀ ਬਾਡਾ ਤੁਰਿਆਂ ਦਾ ਪਾਣੀ ਦਾ ਪੱਧਰ ਤੇ ਇੱਕ ਥੰਮੈ ਗੱਲ ਹੋਰ ਦੱਸਣੀ ਚਾਹਣਾ ਅੱਜ ਹੈਗੀ 30 ਤਰੀਕ 30 ਅਗਸਤ ਕੱਲ ਨੂੰ ਹੈ 31 ਅਗਸਤ 31 ਅਗਸਤ ਨੂੰ ਨੰਗਲ ਜਿਹੜਾ ਭਾਖੜਾ ਡੈਮ ਹੈ ਉਹਦਾ ਜਿਹੜਾ ਕੰਟਰੋਲ ਆ ਉਹਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਆ ਉਹ ਸੀਆਈਐਸਐਫ ਦੇ ਹਵਾਲੇ ਹੋ ਜਾਣਾ ਜਿਹੜੀ ਮੈਂ ਗੱਲ ਕਰਨੀ ਚਾਹਣਾ ਵੀ ਅੱਜ ਇਹਦੀ ਕਿਉਂ ਲੋੜ ਹੈ ਨਹੀਂ ਭਾਈ ਜਿੰਨਾ ਚਿਰ ਮਰਜ਼ੀ ਆਪਾਂ ਰੌਲਾ ਪਾਈ ਜਾਗੇ ਪਿੱਟੀ ਜਾਗੇ ਜਿੰਨਾ ਮਰਜ਼ੀ ਦਸਣ ਢੋਈ ਜਾਗੇ ਇਹ ਪੰਜਾਬ ਨੂੰ ਹਣਾਂ ਦੇ ਨਾਲ ਐਂ ਮਾਰਿਆ ਜਾਣਾ ਸਾਡਾ ਕੋਈ ਸਿਆਸਤਾਨ ਸਾਡੇ ਕੋਈ ਬੁੱਧੀਜੀਵੀ ਇੱਕ ਦੋ ਬੋਲਦੇ ਆ ਬਾਕੀ ਸਾਰੇ ਚੁੱਪ ਨੇ ਸਾਡੇ ਕੋਈ ਹੋਰ ਪੰਜਾਬਦਰ ਦੀ ਲੋਕਾਂ ਨੂੰ ਜੇ ਕੋਈ ਗੱਲ ਚੱਕਣੀ ਚਾਹੀਦੀ ਹੈ ਚਾਹੇ ਵਿਰੋਧੀ ਧਿਰ ਆ ਚਾਹੇ ਸਰਕਾਰ ਆ ਕਿ ਅਸਲ ਦੇ ਵਿੱਚ ਜਿਹੜਾ ਮੁੱਦਾ ਬਣਦਾ ਜਿਹੜਾ ਸਾਡੇ ਦਿਮਾ ਦਾ ਕੰਟਰੋਲ ਹੈ ਸਾਡੇ ਹੈਡ ਵਰਕਸ ਦਾ ਕੰਟਰੋਲ ਹੈ ਉਹ ਸੈਂਟਰ ਕੋਲੇ ਹੈ ਡੈਨ ਸੇਫਟੀ ਐਕਟ ਬਣਾ ਦਿੱਤਾ ਗਿਆ ਸੈਂਟਰ ਵੱਲੋਂ ਸਾਰਾ ਕੰਟਰੋਲ ਪਾਣੀ ਦਾ ਉਹ ਤੈ ਕਰਦੇ ਆ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਜਦੋਂ ਮਾਰਨਾ ਦੇਖੋ ਜਸਟ ਰੋੜ 1.5 ਕਰੋੜ ਕਿੰਨੇ ਚਾਵਾਂ ਨਾਲ ਬੰਦੇ ਨੇ ਕੋਠੀ ਤੇ ਲਾਇਆ ਕਿੰਨੇ ਪਿੰਡ ਤਬਾਹ ਹੋ ਗਏ ਫਸਲਾਂ ਰੁੜਗੀਆਂ ਯਾਰ ਪਸ਼ੂ ਡੰਗਰ ਮਰ ਗਏ ਕੋ ਤਰ ਕੇ ਪਾਕਿਸਤਾਨ ਵੱਲ ਚਲੇ ਗਏ ਪਾਕਿਸਤਾਨ ਵੀ ਡੁੱਬ ਗਿਆ ਕਈ 10 12 ਜ਼ਿਲ੍ਹੇ ਲੈਹਦੇ ਪੰਜਾਬ ਦੇ ਵੀ ਡੁੱਬ ਚੁੱਕੇ ਆ ਉਹ ਵੀ ਤਬਾਹ ਹੋ ਚੁੱਕੇ ਆ ਲੋਕ ਪਰ ਇੱਥੇ ਫਿਰ ਵੀ ਸਿਆਸਤਾਂ ਹੋਣੀਆਂ ਨੇ ਪਰ ਮੈਂ ਕਹਿੰਦਾ ਸੈਸਤ ਗੰਦੀ ਹੋ ਰਹੀ ਆ ਪੰਜਾਬ ਨਾਲ ਮੈਂ ਕਹਿੰਦਾ ਇਹ ਹੜ੍ਹ ਕੁਦਰਤੀ ਹੜ੍ਹ ਨਹੀਂ ਹੈਗੇ ਇਹ ਮੈਨ ਮੇਡ ਹੜ੍ਹ ਨੇ ਇਹ ਸ਼ਾਸਕਾਂ ਦੇ ਹੜ੍ਹ ਨੇ ਪੰਜਾਬ ਨੂੰ ਮਾਰਨ ਲਈ ਇਹੀ ਤਾਂ ਰੌਲਾ ਹੈ ਸਾਨੂੰ ਸਮਝ ਨਹੀਂ ਪੈ ਰਹੀ ਜਦੋਂ ਕੰਟਰੋਲ ਸੈਂਟਰ ਕੋਲ ਚਲੇਗਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਉਹ ਫਿਰਦਾ ਤਾਮਨ ਲਾਡੂ ਦੇ ਵੀ ਦੋਸ਼ੇ ਖਾਂਦਾ ਘੱਟੋ ਘੱਟ ਜੇ ਤੂੰ ਗਿਆ ਉੱਥੋਂ ਦਾ ਮੁੱਖ ਮੰਤਰੀ ਸਟਾਲਨ ਉਹਦੇ ਨਾਲੇ ਗੱਲ ਕਰਕੇ ਆ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ ਪਾਣੀ ਜੇ ਸਾਡਾ ਹੱਕ ਉਹ ਸਾਨੂੰ ਮਾਰਦਾ ਰਾਈਪਰਨ ਜਿਹੜਾ ਸਿਧਾਂਤ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੀ ਧਰਤੀ ਨੂੰ ਹਾਂ ਮੈਨੂੰ ਬੜਾ ਤੇਜ਼ ਜਿਹੜੀ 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 ਧਰਤੀ ਜਿਹੜੇ ਖਿੱਤੇ ਦਾ ਨੁਕਸਾਨ ਹੁੰਦਾ ਪਾਣੀ ਦੇ ਹੱਕ ਵੀ ਉਹਦਾ ਪਰ ਸਾਡਾ ਹੱਕ ਹੀ ਨਹੀਂ ਪੰਜਾਬ ਦੀ ਮੈਂਬਰਸ਼ਿਪ ਦਾਅਵੇਦਾਰੀ BBMP ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ ਕੋਈ ਅਧਿਕਾਰੀ ਨਹੀਂ ਪੰਜਾਬ ਦਾ ਰੱਖਿਆ ਗਿਆ ਡੈਮ ਦਾ ਕੰਟਰੋਲ ਸੈਂਟਰ ਨੇ ਆਪਣੇ ਕੋਲੇ ਕਰ ਲਿਆ CISF ਨੂੰ ਉੱਥੇ ਕੋਲੇ ਲਾ ਲਿਆ ਰੌਲਾ ਤਾਂ ਭਾਈ ਇਹ ਬਣਦਾ ਕਿ ਅਸੀਂ ਇਸ ਗੱਲ ਤੇ ਮੁੱਦਾ ਠਾਈਏ ਸਾਡੇ ਬਾਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾਲਗੇ ਲੋਕ ਨਹੀਂ ਬਚਣੇ ਜਿੰਨਾ ਚਿਰ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ ਅੱਜ ਕਰਨੀ ਬਹੁਤ ਜ਼ਰੂਰੀ ਹੈ ਆ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਤੋਂ ਪਾਣੀ ਲੈ ਲਿਓ ਲੈ ਵੇ ਕਹਨੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ ਸਾਡੀ ਕੋਈ ਸੁਣਵਾਈ ਨਹੀਂ ਆ ਸਾਡਾ ਕੋਈ ਦੁੱਖ ਨਜ਼ਾਰਾ ਕੀਤਾ ਉਹਨਾਂ ਦੀ ਛਿੱਤੀ ਵਿਅਕਤੀ ਕਹਿੰਦੇ ਛਿੱਤੀ ਦਾ ਕੀ ਫਾਇਦਾ ਐਂ ਡਰਾਮੇ ਨਾ ਕਰੋ ਕਦੇ ਉੱਥੇ ਜਾ ਕੇ ਬੀਬੀਐਮਬੀ ਦੇ ਅਧਿਕਾਰੀ ਨੂੰ ਜੰਦਾ ਲਾ ਲਿਆ ਜੀ ਆ ਕਿ ਮੈਂ ਡੈਮਾਂ ਦਾ ਪ੍ਰਬੰਧ ਮੈਂ ਕਰੂੰਗਾ ਜੀ ਮੈਂ ਰਾਖੀ ਕਰ ਰਿਹਾ ਕਿੱਥੇ ਪੰਜਾਬ ਦਾ ਮੁੱਖ ਮੰਤਰੀ ਯਾਰ ਇੰਨਾ ਮੁੱਦਿਆਂ ਦੇ ਲੜਨ ਦੀ ਲੋੜ ਆ ਜੇ ਪੰਜਾਬ ਬਚਾਉਣਾ ਨੇ ਚੱਕੀ ਫਿਰੋ ਲੰਗੜਾਂ ਦੇ ਇੱਥੇ ਲੈ ਕੇ ਲੰਗੜਾਂ ਤੇ ਚੱਕੀ ਫਿਰੋ ਸਰਾਂ ਦੇ ਬੋਰੇ ਤੇ ਮਰਦੇ ਫਿਰੋ ਰੁੱਟਦੇ ਫਿਰੋ ਫਰਾਂ ਹੀ ਹੋਣਾ ਜਿ ਅੱਜ ਨਾਲ ਨਾ ਸੀ ਬੋਲੇ ਨਾ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹਨ ਹਣ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਇਆ ਤੇ ਦੂਜੇ ਪਾਸੇ 17 ਪਿੰਡਾਂ ਦੀ ਜ਼ਮੀਨ ਮਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾੜਤਾ ਕਿ ਮਤੇ ਪਾ ਕੇ ਜੇਦੋ 17 ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲੀ ਬੋਲੀ ਦਾ ਐਦਰ ਪੰਜਾਬ ਮਰੀ ਜਾਂਦਾ ਲੋਕ ਉਲਝੇ ਹੋਏ ਨੇ ਸਾਰਾ ਮਾਲਵਾ ਦੁਆਬਾ ਮਾਝਾ ਪੁਆਦ ਸਾਰਾ ਤਰਿਆ ਹੋਇਆ ਮਾਝੇਵਾਲ ਨੂੰ ਵੀ ਲੋਕਾਂ ਦੀ ਮਾਰਤ ਕਰ ਗਏ ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੇ ਇਹ ਪੰਜਾਬਦਰਦੀ ਨੇ ਯਾਰ ਹੈਲੀਕਾਪਟਰ ਦੇਤਾ ਜੀ ਅੱਗੇ ਹੈਲੀਕਾਪਟਰਾਂ ਦਾ ਕੀ ਹੋਣਾ ਬਾਈ ਕੁਛ ਨਹੀਂ ਆਇਆ ਭਾਜੀ ਇੱਥੇ ਕੋਈ ਹੈਲੀਕਾਪਟਰ ਨਹੀਂ ਆਇਆ ਮੈਂ ਤਾਂ ਹਿੰਦੂ ਸਰਦਾਰ ਜੀ ਸਾਰਾ ਸਮਾਨ ਕੁਛ ਨਹੀਂ ਆਇਆ ਭਾਜੀ ਪਾਣੀ ਚ ਛੁੱਟ ਗਿਆ ਸਾਰਾ ਕੁਝ ਰੁੜ ਗਿਆ ਤੁਹਾਨੂੰ ਦਿਖਾਉਣੇ ਆ ਮੈਂ ਅੱਗੇ ਆਰਮੀ ਕਹਿੰਦੇ ਬਚਾਊਗੀ ਉਹ ਗੱਡੀਆਂ ਛੱਡ ਕੇ ਗੁੱਟ ਗਏ ਉਹ ਖੜਾ ਗਏ ਗੱਡੀਆਂ ਤੁਹਾਨੂੰ ਦਿਖਾਉਣੇ ਆ ਉਹ ਖੜੀਆਂ ਖੜੀਆਂ ਉੱਥੇ ਗੱਡੀਆਂ ਬੀੜਾ ਨਹੀਂ ਜੀਰੋ ਆ ਮੇਰੇ ਕੋਈ ਕੰਮ ਨਹੀਂ ਆ ਮੈਂ ਸਾਰਿਆਂ ਨੂੰ ਇੱਥੇ ਬਾਈ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ ਮੈਂ ਧੰਨਵਾਦ ਮੰਨ ਗਿਆ ਨਾ ਲੋਕਾਂ ਨੂੰ ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ-ਦੁਆਲੇ 15-15 ਫੁੱਟੇ ਲੋਕ ਘਰ ਨਹੀਂ ਛੱਡ ਕੇ ਜਾ ਰਹੇ ਇਹ ਡੰਗਰ ਛੱਡ ਕੇ ਬਾਗੇ ਧੰਨਾ ਉਹ ਲੋਕ ਨੇ ਆਪਣੇ ਘਰ ਨਾਲ ਇੰਨਾ ਮੋਹ ਆਪਣੇ ਡੰਗਣਾ ਪਸ਼ੂ ਨਾਲ ਨਾਲ ਮੋਹ ਹੈ ਮੋਹ ਕਿਵੇਂ ਬਾਈ ਇਹੀ ਰੋਜੀ ਰੋਟੀ ਹੈ ਬਸ ਇਹੀ ਗਈ ਤਾਂ ਬੰਦੇ ਦੇ ਪੱਲੇ ਕੀ ਰਹੇਗਾ ਜਮੀਨਾਂ ਦਾ ਗਈਆਂ ਫਸਲਾਂ ਦਾ ਮਰ ਗਈਆਂ ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆਜੋ ਏ ਮੁੱਦਿਆਂ ਤੇ ਆਜੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਨਹੀਂ ਇਹ ਹੜ ਜਿਹੜੇ ਹੈਗੇ ਆ ਅੱਜ ਗੱਲ ਕਰਨੀ ਪੈਂਦੀ ਐ ਫੈਦਲ ਢਾਂਚੇ ਦੀ ਰਾਜਾਂ ਦੇ ਅਧਿਕਾਰਾਂ ਦੀ ਹੱਕਾਂ ਦੀ ਗੱਲ ਕਰਨੀ ਚਾਹੀਦੀ ਐ ਸਾਨੂੰ ਆ ਮੌਕਾ ਹੁਣ ਹੁਣ ਸੁਣਦੇ ਆ ਵੀ ਲੋਕ ਹੁਣੀ ਹੁਣੀ ਸੁਣਦੇ ਲੋਕਾ ਮੂੰ ਤਾਂ ਲੋਕਾਂ ਨੂੰ ਲੱਗਾ ਬਿੱਲਾ ਪਾਣੀ ਆਇਆ ਨਿਕਲ ਗਿਆ ਹੁਣ ਮਾਲਵੇ ਆਪਣੇ ਮਾਲਵੇ ਵਾਲੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਐ ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕੰਨਾ ਬੁਰਾ ਹਾਲ ਐ ਪਰ ਫਿਰ ਵੀ ਮੈਂ ਕਹਿੰਦਾ ਮੱਝ ਵਾਲੋ ਤੁਸੀਂ ਧੰਨ ਹੋ ਬਾਈ ਤੁਹਾਡੇ ਸਿਰ ਨੂੰ ਸਲਾਮ ਐ ਸਿਰ ਚੋਦਾ ਤੁਹਾਡੇ ਅੱਗੇ